ਸਰਕਾਰ ਨੇ ਬਜਟ ਸੈਸ਼ਨ ਤੋਂ ਪਹਿਲਾਂ ਬੁਲਾਈ ਸਰਬ ਪਾਰਟੀ ਮੀਟਿੰਗ। ਇਸ ਮੀਟਿੰਗ ਵਿੱਚ ਸਰਕਾਰ ਆਪਣਾ ਏਜੰਡਾ ਸਮਝਾਏਗੀ ਅਤੇ ਸੈਸ਼ਨ ਚਲਾਉਣ ਦੇ ਲਈ ਸਾਰੀਆਂ ਪਾਰਟੀਆਂ ਤੋਂ ਕਰੇਗੀ ਸਹਿਯੋਗ ਦੀ ਮੰਗ। ਈਡੀ ਸਾਹਮਣੇ ਪੇਸ਼ ਹੋਏ ਲਾਲੂ ਪ੍ਰਸਾਦ ਯਾਦਵ। ਈਡੀ ਨੇ ਦਸ ਘੰਟੇ ਕੀਤੀ ਪੁੱਛਗਿੱਛ। ਜ਼ਮੀਨ ਘੋਟਾਲੇ ਮਾਮਲੇ 'ਚ ਈਡੀ ਨੇ ਪੁੱਛੇ ਪੰਜਾਹ ਸਵਾਲ। ਨਿਤੀਸ਼ ਵੱਲੋਂ ਇੰਡੀ ਗੱਠਜੋੜ ਨਾਲੋਂ ਨਾਤਾ ਤੋੜਨ ਤੇ ਕੇਜਰੀਵਾਲ ਨੇ ਇਸ ਫੈਸਲੇ ਨੂੰ ਦੱਸਿਆ ਮਾੜਾ। ਨਿਤੀਸ਼ ਦੇ ਭਾਜਪਾ ਨਾਲ ਜਾਣ ਕਰਕੇ ਇੰਡੀ ਗੱਠਜੋੜ ਦੀਆਂ ਹਿੱਲੀਆਂ ਜੜ੍ਹਾਂ। ਚੰਡੀਗੜ੍ਹ 'ਚ ਚਾਲੂ ਹੋਈਆਂ ਮੇਅਰ ਚੋਣਾਂ। ਇੰਡੀ ਗੱਠਜੋੜ ਅਤੇ ਭਾਜਪਾ ਵਿਚਾਲੇ ਹੋਵੇਗਾ ਮੁਕਾਬਲਾ। ਸਖਤ ਸੁਰੱਖਿਆ ਦੇ ਪ੍ਰਬੰਧਾਂ ਹੇਠ ਚਾਲੀ ਮਿੰਟ ਦੇਰੀ ਨਾਲ ਸ਼ੁਰੂ ਹੋਈਆਂ ਚੋਣਾਂ। ਜਤਿੰਦਰ ਔਲਖ ਬਣੇ ਪੰਜਾਬ ਲੋਕ ਸੇਵਾ ਕਮਿਸ਼ਨ ਦੇ ਚੇਅਰਮੈਨ। ਇੰਦਰਪਾਲ ਸਿੰਘ ਨੇ ਮੁੱਖ ਸੂਚਨਾ ਕਮਿਸ਼ਨਰ ਦੇ ਅਹੁਦੇ ਵਜੋਂ ਚੁੱਕੀ ਸਹੁੰ। ਅੱਜ ਈਡੀ ਸਾਹਮਣੇ ਪੇਸ਼ ਹੋਣਗੇ ਭਾਜਪਾ ਆਗੂ ਅਰਵਿੰਦ ਖੰਨਾ। ਮਨੀ ਲਾਂਡਰਿੰਗ ਮਾਮਲੇ 'ਚ ਈਡੀ ਨੇ ਜਾਰੀ ਕੀਤਾ ਸੀ ਨੋਟਿਸ। ਐਨਜੀਟੀ ਦੀ ਸਖਤੀ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ 'ਚ, ਜਲਦ ਪਰਾਲੀ ਪ੍ਰਬੰਧ ਤੇ ਤਿਆਰ ਕੀਤੀ ਜਾ ਸਕਦੀ ਹੈ ਯੋਜਨਾ। ਸਾਊਥ ਦਿੱਲੀ 'ਚ ਪੈਂਦੇ ਸਾਕੇਤ ਵਿੱਚ ਇੱਕ ਵਕੀਲ ਨੇ ਚੈਂਬਰ 'ਚੋਂ ਛਾਲ ਮਾਰ ਕੇ ਕੀਤੀ ਖੁਦਕੁਸ਼ੀ। ਮ੍ਰਿਤਕ ਵਕੀਲ ਦੀ ਲਾਸ਼ ਗਰਾਊਂਡ ਫਲੋਰ ਤੇ ਬਣੀ ਪਾਰਕਿੰਗ ਵਿੱਚੋਂ ਹੋਈ ਬਰਾਮਦ। ਭਾਨਾ ਸਿੱਧੂ ਦੇ ਹੱਕ 'ਚ ਆਏ ਪ੍ਰਤਾਪ ਸਿੰਘ ਬਾਜਵਾ। ਬਾਜਵਾ ਨੇ ਰਿਹਾ ਕਰਨ ਦੀ ਕੀਤੀ ਮੰਗ। ਚੌਥੇ ਪਰਚੇ ਤੋਂ ਬਾਅਦ ਭਾਨਾ ਸਿੱਧੂ ਦੀਆਂ ਵਧੀਆਂ ਮੁਸ਼ਕਲਾਂ। ਦੂਜੇ ਟੈਸਟ ਤੋਂ ਪਹਿਲਾਂ ਟੀਮ ਇੰਡੀਆ ਨੂੰ ਲੱਗੇ ਦੋ ਵੱਡੇ ਝਟਕੇ। ਜਡੇਜਾ ਅਤੇ ਰਾਹੁਲ ਸੱਟ ਕਾਰਨ ਹੋਏ ਬਾਹਰ। ਚੋਣਕਾਰਾਂ ਨੇ ਸੌਰਵ ਕੁਮਾਰ, ਸਰਫਰਾਜ਼ ਖਾਨ ਅਤੇ ਵਾਸ਼ਿੰਗਟਨ ਸੁੰਦਰ ਨੂੰ ਟੀਮ 'ਚ ਕੀਤਾ ਸ਼ਾਮਲ।